ਹੋਣਾ ਹੈ। ਗੁਰਮੁਖ, ਪੜ੍ਹਾਈ ਕਿੰਨੀ ਕਰੀ ਹੈ ਤੇਰੀ?
ਪੜ੍ਹਾਈ ਤਾਂ ਡਿਗਰੀਆਂ ਸਾਰੀਆਂ ਹੀ ਹੋ ਗਈਆਂ, ਕੱਲੀ PhD ਰਹਿ ਗਈ।
ਨਾ ਨਾ, ਤੂੰ ਸਿਰੇ ਦਾ ਕੀ, ਮੈਨੂੰ ਦੱਸ ਨਾ ਕਿੰਨਾ ਪੜ੍ਹਿਆ ਹੈ?
ਕਿਉਂ ਯਾਰ?
ਦੱਸ ਲੈ, ਇਹ ਚ ਕੀ ਆ ਯਾਰ, ਕਿੰਨਾ ਪੜ੍ਹਿਆ?
ਹੁਣ ਲਾਈਵ ਹੈ?
ਹਾਂ, ਨਹੀਂ ਨਹੀਂ, ਲਾਈਵ ਨਹੀਂ ਹੈਗਾ, ਵੀਡੀਓ ਆ ਉਹਦਾ।
ਮੇਰੀ BA, BPEd, MPEd ਪੜ੍ਹਾਈ ਕਰੀ ਹੋਈ ਹੈ ਤੇ ਖੇਡਾਂ ਦੇ ਵਿੱਚ ਵੀ ਆਪਣੇ ਬ੍ਰੌਂਜ਼ ਮੈਡਲ ਹੈ ਮੇਰਾ ਨੈਟਬਾਲ 'ਚ। ਐਥਲੈਟਿਕ ਵੀ ਪਾਰਟੀਸਪੇਟ ਹੈ ਮੈਂ ਇੰਟਰ ਕਾਲਜ ਤੇ ਕਬੱਡੀ ਜਿਹੜੇ ਆਪਣੇ ਸਰਕਲ ਤੇ ਨੈਸ਼ਨਲ ਸਟਾਈਲ ਸਟੇਟ ਤੇ ਰਾਜ ਪੱਧਰ ਤੱਕ ਤੇ ਉਦੋਂ ਬਾਅਦ ਨੈਸ਼ਨਲ ਲੈਵਲ ਤੱਕ ਖੇਡਿਆ ਹੋਇਆ ਤੇ ਪੰਜਾਬ ਦਾ PSTET ਵੀ 2023 ਦਾ ਕੁਆਲੀਫਾਈ ਹੈ ਮੇਰਾ।
ਅੱਛਾ।
ਹਾਂ, ਤੇ ਨੌਕਰੀ ਦੇ ਕੋਈ ਦਿਖ ਨਹੀਂ ਰਹੀ ਆਸ ਅੱਗੇ ਕੋਈ।
ਹੈ ਨਹੀਂ ਕੋਈ ਨੌਕਰੀ ਦੀ ਆਸ?
ਆਸ ਜੀ ਤਾਂ ਲੱਗਦੀ ਨਹੀਂ ਹੁਣ, ਫਿਰ ਆਪਦਾ ਨਾਲ ਕੰਮ ਤਾਂ ਕਰਨਾ।
ਤਾਂ ਹੀ ਨੌਕਰੀ ਦੀ ਕਹਿੰਦਾ ਆਸ ਨਹੀਂ ਤੇ ਆਹ ਚੱਕ ਲਿਆ ਮੁੰਡੇ ਨੇ ਹੁਣ ਨਾ ਫੌੜਾ ਚੱਕੀ ਫਿਰਦਾ ਹੈ। ਤੇ ਪੜ੍ਹਾਈ ਤੁਹਾਨੂੰ ਦੱਸਤੀ ਇਹਨੇ ਕਿੰਨੀ ਕਰੀ ਹੈ ਤੇ ਮੈਂ ਨਾ ਤੁਹਾਨੂੰ ਇਹਨਾਂ ਦੇ ਝੋਟੀਆਂ ਦਿਖਾਉਣਾ ਹੈ। ਬਹੁਤ ਸੋਹਣੀਆਂ ਝੋਟੀਆਂ ਤਿਆਰ ਕੀਤੀਆਂ ਹੈ ਤੇ ਇਹ ਨਾ ਸਾਰੀਆਂ ਆਹ ਦੇਖੋ, ਤੁਸੀਂ ਧਿਆਨ ਨਾਲ ਦੇਖਿਓ। ਆਹ ਝੋਟੀ ਦੇਖੋ, ਆਹ ਦੇਖ, ਇਹ ਝੋਟੀਆਂ ਨਾ HLDB ਦੇ ਸੀਮਨ ਦੀਆਂ। ਮੈਂ ਹਰਿਆਣੇ 'ਚ ਖੜਾ ਹਾਂ, ਚਕੇਰੀਆਂ ਪਿੰਡ ਆ, ਕਾਲਾਂਵਾਲੀ ਤਹਿਸੀਲ ਤੇ ਜ਼ਿਲ੍ਹਾ ਸਰਸਾ ਦਾ ਪੈਂਦਾ ਹੈ। ਤੁਸੀਂ ਨਾ ਝੋਟੀਆਂ ਦੇਖਿਓ, ਜਿਹੜੇ ਬੰਦੇ ਸ਼ੌਂਕ ਨਾਲ ਤੇ ਪਿਆਰ ਦੇ ਨਾਲ ਤੇ ਪਸ਼ੂਆਂ ਨੂੰ ਪਿਆਰ ਕਰਦੇ ਆ, ਕੰਮ ਕਰਦੇ ਆ। ਦੇਖੋ ਝੋਟੀਆਂ ਤੁਸੀਂ, ਸਾਰੀਆਂ ਝੋਟੀਆਂ ਸਰਕਾਰੀ ਸੀਮਨ ਦੀਆਂ, HLDB ਦੇ ਤਕਰੀਬਨ ਸਾਰੀਆਂ ਝੋਟੀਆਂ ਉਹਨਾਂ ਦੀਆਂ। ਤੇ ਸਾਰੀਆਂ ਹੁਣ ਇਹ ਅਗਾਂਹ ਗੱਭਣ ਵੀ ਸੂਣ ਵਾਲੀਆਂ ਆਈਆਂ। ਤੇ ਇੱਕ ਨਾ ਅਚਾਰ ਤੇ ਬੰਦੇ ਬੜਾ ਕਮੈਂਟ ਜਿਹਾ ਕਰਦੇ ਹੁੰਦੇ ਆ, ਜਦੋਂ ਵੀਡੀਓ ਪਾ ਦੇ ਕਹਿੰਦੇ ਯਾਰ ਅਚਾਰ ਨਾਲ ਪਸ਼ੂ ਖਰਾਬ ਹੋ ਜਾਂਦੇ ਆ, ਅਚਾਰ ਨਾਲ ਆਇਆ ਹੋ ਜਾਂਦੇ ਆ। ਤੇ ਇਹਨਾਂ ਕੋਲ ਨਾ ਅਚਾਰ ਹੀ ਚੱਲਦਾ। ਆਹ ਅਚਾਰ ਤੇ ਚੱਲਦੀਆਂ ਸਾਰੀਆਂ ਇਹ। ਅਚਾਰ ਨਾ ਆਪਦਾ ਪਾ ਕੇ ਆਪਦਾ ਖਵਾਉਂਦੇ ਆ ਇਹ। ਆਹ ਦੇਖ ਤੂੰ।
ਮਿਕਸ ਤੂੜੀ ਪਾ ਦਿੰਦੇ ਅਚਾਰ ਨਾਲ।
ਅੱਛਾ।
ਹਾਂ, ਮਿਕਸ ਕਰ ਦਿੰਦੇ ਆ। ਤੇ ਜੇ ਆਪਾਂ ਤਿੰਨ ਡੰਗ ਪਾਉਣੇ ਆ ਪਸ਼ੂਆਂ ਨੂੰ ਤਾਂ ਇਹ ਦੋ ਡੰਗ ਵਿੱਚ ਅਸੀਂ ਤੂੜੀ ਰਲਾਉਣੇ, ਇੱਕ ਡੰਗ ਕੱਲਾ ਅਚਾਰ।
ਕੱਲਾ ਅਚਾਰ ਪਾ ਦਿੰਦੇ ਹੋ।
ਮਿਕਸ ਵੀ ਪਾ ਦਿੰਦੇ।
ਮਿਕਸ ਪਾ ਦਿੰਦੇ ਹੋ। ਰਿਜ਼ਲਟ ਤਾਂ ਵਧੀਆ ਅਚਾਰ ਦਾ ਫਿਰ।
ਰਿਜ਼ਲਟ ਬਹੁਤ ਓਕੇ।
ਹੈਂ?
ਬਹੁਤ ਵਧੀਆ ਰਿਜ਼ਲਟ।
ਇੱਕ ਮੱਝ ਇਹਨਾਂ ਕੋਲੇ ਉਹ ਖੜੀ ਆ ਅੰਦਰ ਆ, ਇਹ ਆ ਦੇਖ, ਆ ਖੜੀ, ਠੀਕ ਹੈ। ਆ ਖੜੀ ਇੱਕ HLDB ਦੇ ਸੀਮਨ ਦੀ ਕੱਟੀ, ਦੇਖੋ ਤੁਹਾਨੂੰ ਮੈਂ ਦਿਖਾਉਣਾ, 2 ਮਹੀਨੇ ਉਮਰ ਹੈ ਇਹਦੀ ਕੱਟੀ ਦੀ। ਹਾਂ, ਬਹੁਤ ਸੋਹਣੀ ਕੱਟੀ ਹੈਗਾ ਤੇ ਇੱਥੇ ਦੇਖੋ ਧਿਆਨ ਨਾਲ।
ਇਹ ਕੋਈ ਫੀਡ ਫਾਡ ਤੇ ਨਹੀਂ, ਅਚਾਰ ਤੇ ਇਕੱਲੇ।
ਕੱਲੇ ਅਚਾਰ ਤੇ ਹੈ?
ਇਕੱਲੇ ਅਚਾਰ ਤੇ।
ਕੋਈ ਫੀਡ ਫੂਡ ਨਹੀਂ ਇਹਨੂੰ ਹੈ?
ਕੁਛ ਨਹੀਂ ਹੋਰ।
ਲੈ, ਤੇ ਜਿਹੜੇ ਕਹਿੰਦੇ ਆ ਯਾਰ ਅਚਾਰ ਨਾਲ ਪਸ਼ੂ ਫਿਰ ਜਾਂਦੇ ਆ, ਅਚਾਰ ਨਾਲ ਗੱਭਣ ਨਹੀਂ ਰਹਿੰਦੇ, ਫਲਾਣਾ ਨਹੀਂ ਰਹਿੰਦੇ, ਆਹ ਦੇਖ ਲਓ, ਸਾਰੀਆਂ ਤਾਂ ਆਹ ਉਰਲੀਆਂ ਸੂਈ ਵੀ ਹੈ, ਪਰਲੀਆਂ ਗੱਭਣ ਹੈ।
5 ਮਹੀਨਾ 26 ਹੋ ਗਈ ਅੱਜ, ਹਜੇ ਵੀ ਅਚਾਰ ਪਿਆ ਹੈ।
ਇਹ ਆਪਣਾ ਪਿਛਲੇ ਸਾਲ ਵਾਲੀ ਹੈ?
ਪਿਛਲੇ ਸਾਲ ਵਾਲਾ ਹੈ।
ਹਲੇ ਐ ਮੰਨ ਵੀ 2 ਮਹੀਨਿਆਂ ਨੂੰ ਸਾਲ ਹੋ ਜੂ ਉਹਨੂੰ।
ਹਾਂ, ਜਦੋਂ ਨੂੰ ਦੂਜਾ ਆਊਗਾ ਉਦੋਂ ਨੂੰ ਹੈਗਾ, ਅਚਾਰ ਹੈਗਾ ਸਾਡੇ ਕੋਲ।
ਅੱਛਾ, ਉਦੋਂ ਹਲੇ ਤੁਹਾਡੇ ਕੋਲ ਐਡਵਾਂਸ ਪਿਆ ਹੈ ਅਚਾਰ, ਜਦੋਂ ਦੂਜਾ ਅਚਾਰ ਆਉਣਾ।
ਪਿਆ ਹੈ।
ਆਹ ਪਿਆ ਲੈ ਅਚਾਰ, ਆਹ ਪਿਆ। ਸਾਰੀਆਂ ਅਚਾਰ ਤੇ ਪਲਦੀਆਂ। ਤੇ ਵਿੱਚ ਨਾ ਵਿਦਵਾਨ ਲੱਗ ਜਾਂਦੇ ਆ ਫੇਸਬੁੱਕ ਤੇ ਕਰਨ, ਅਚਾਰ ਨਾਲ ਮੱਝਾਂ ਖਰਾਬ ਹੋ ਜਾਂਦੀਆਂ, ਅਚਾਰ ਨਾਲ ਜੇ ਹੋ ਜਾਂਦਾ, ਅਚਾਰ ਨਾਲ ਵੋ ਹੋ ਜਾਂਦਾ। ਆਹ ਲਓ ਪ੍ਰਤੱਖ ਤੁਹਾਨੂੰ ਦਿਖਾਉਣਾ ਮੈਂ। ਮੇਰੇ ਕੋਲ ਵੀ ਘਰੇ ਅਚਾਰ ਚੱਲਦਾ ਵੈਸੇ, ਤੇ ਅਸੀਂ ਵੀ ਅਚਾਰ ਆਪ ਪਾਉਣੇ ਹੈਗੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਅਚਾਰ।
ਪਾਉਣਾ ਹੀ ਨਹੀਂ ਪਸ਼ੂਆਂ ਨੂੰ ਤਾਂ ਉਹਨਾਂ ਨੇ ਕੁਛ ਕਰਨ ਨਾਲ ਦਿਓ ਉਹਨਾਂ ਨੂੰ ਸਾਰਾ ਕੁਛ, ਟੌਕਸਨ ਬੈਂਡਰ ਦਿਓ, ਈਸਟ ਪਾ ਦਿਓ, ਪਾਊਡਰ ਵਗੈਰਾ ਪਾ ਦਿਓ, ਮਿਨਰਲ ਮਿਕਸਚਰ, ਸਵਾਲ ਹੀ ਨਹੀਂ ਪੈਦਾ ਤੁਹਾਡੇ ਪਸ਼ੂ ਖਰਾਬ ਹੋ ਜਾਣ ਯਾਰ। ਸਹੀ ਡੋਜ਼ ਪਾਓ, ਪਾਈ ਜਾਓ। ਲੈ ਤੂੰ ਉਹ ਦੇਖ ਲੈ, ਮੈਂ ਤੁਹਾਨੂੰ ਝੋਟੀ ਦਿਖਾਉਣਾ। ਲੈ ਸਿੰਗ ਨਾ ਦੇਖੋ ਕਿੱਥੇ ਮੁੜ ਗਈ। ਇਹਨਾਂ ਕੋਲ ਰਿਕਾਰਡ ਸਾਰਾ ਪਿਆ ਹੈਗਾ ਸਾਰਾ। ਆਹ ਦੇਖ, ਮੁੜ ਗਈ ਨਾ ਹੁਣੇ ਸਿੰਗ ਇਹ। ਕਿੰਨੀ ਸੋਹਣੀ ਝੋਟੀ ਹੈਗੀ।
ਖੁਰਲੀਆਂ
ਪਰਮਾਤਮਾ ਇਹਨੂੰ ਰੰਗ ਭਾਗ ਲਾਵੇ।
ਸਾਰੀਆਂ ਮੱਝਾਂ ਦੀ ਖੁਰਲੀ ਚੈੱਕ ਕਰ, ਨੀਰਾ ਖਾਧਾ ਜਮਾ ਐ ਸਾਈਡ ਤੇ ਕਰ ਦਿੰਦੇ।
ਸਾਈਡ, ਅੱਛਾ, ਵੀ ਜਦੋਂ ਖਾ ਲਿਆ ਸਾਈਡ ਤੇ ਕਰ ਦੋਗੇ। ਆ ਲੈ।
ਸਾਈਡ ਵੀ।
ਹੁੰਜੀਆਂ ਪੰਗਾਂ ਖੁਰਲੀਆਂ ਦੇਖ ਲਓ, ਲਾਹ ਪੰਗਾਂ।
ਆਹ ਪਰ ਲਾਈ ਦਾ ਡੇਲੀ ਛੱਡੀ ਦਾ।
ਨਹੀਂ, ਫਿਰ ਫੇਰ ਹੀ ਬਣਦੇ ਆ ਪਸ਼ੂ ਤਾਂ ਯਾਰ ਗੁਰਮੁਖਾ, ਹੈਂ। ਤੇ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਵੀ ਪਸ਼ੂਆਂ ਦੇ ਵਿੱਚ ਬੰਦੇ ਰਹਿੰਦੇ ਆ ਯਾਰ। ਤੇ ਮੇਰੇ ਵਰਗਾ 10ਵੀਂ ਪਾਸ ਹੋ ਜਾਂਦਾ ਤੇ ਪੈਰਾਂ ਤੇ ਮਿੱਟੀ ਨਹੀਂ ਪੈਣ ਦਿੰਦਾ। ਲਓ ਜੀ, ਕਰਿਓ ਸ਼ੇਅਰ, ਚੰਗੀ ਲੱਗੀ ਵੀਡੀਓ ਤਾਂ। ਧੰਨਵਾਦ, ਸਤਿ ਸ੍ਰੀ ਅਕਾਲ ਭਰਾਵਾਂ ਨੂੰ।